ਕੱਖ ਹੀ ਨਹੀਂ ਬਚਿਆ ਜਮਾਂ। 2 ਕਿੱਲੇ ਜ਼ਮੀਨ ਦੇ ਸੀਗੇ, ਬਾਕੀ ਜਿਹੜਾ ਪਰਿਵਾਰ ਦਾ ਗੁਜ਼ਾਰਾ ਗਾ ਇਹਦੇ ਸਿਰ ਤੋਂ ਹੀ ਹੁੰਦਾ ਸੀ। ਜਿੰਨੀ ਹੋ ਸਕੇ ਉਨੀ ਇਹ ਕਿਸਾਨ ਵੀਰ ਦੀ ਸਹਾਇਤਾ ਕਰੋ। ਮੋਬਾਈਲ ਨੰਬਰ ਆ ਜੀ ਆਪਣਾ?
62847।
62847।
18063।
18063। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਾਰੇ ਜਿੰਨੇ ਵੀਰ ਆਪਣੇ ਵੀਡੀਓ ਦੇਖਦੇ ਆ, ਪਹਿਲਾਂ ਤਾਂ ਬੇਨਤੀ ਆ ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਓ। ਆਪਾਂ ਖੜੇ ਆ ਆਪਣੇ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ। ਸੋ ਮੇਰੇ ਪਿੰਡ ਮਿੱਤਰੋ ਹਰਬੰਸ ਸਿੰਘ ਦੇ ਖੇਤ ਦੇ ਵਿੱਚ ਖੜੇ ਆ। ਗਰੀਬ ਪਰਿਵਾਰ ਆ, ਇਹਨਾਂ ਦਾ 2 ਕਿੱਲੇ ਕਣਕ ਆ ਜਿਹੜੀ ਸੜ ਕੇ ਬਿਲਕੁਲ ਸੁਆਹ ਹੋ ਚੁੱਕੀ ਆ। ਇੱਕ ਵਾਰੀ ਇੱਧਰ ਕੈਮਰਾ ਮਾਰ ਦੀਂ, ਉਹ ਦੂਰ ਤੱਕ ਕਿਸੇ ਸ਼ਰਾਰਤੀ ਅਨਸਰ ਦੇ ਕਾਰਨ ਮਿੱਤਰੋ ਸੜਕ ਕੋਲ ਦੀ ਲੰਘਦੀ ਆ, ਇੱਕ ਖੂੰਜੇ ਤੋਂ ਅੱਗ ਚੱਲੀ ਸੀ, ਬੁਝਾਉਣ ਲੱਗੇ ਬੁਝੀ ਨਹੀਂ ਕਿਸਾਨ ਵੀਰਾਂ ਤੋਂ। ਪੂਰਾ ਮਿਹਨਤੀ ਪਰਿਵਾਰ ਆ, 2 ਕਿੱਲੇ ਵਾਹਣਦੇ ਸੀਗੇ। ਤੇ ਸਾਰੇ ਜਿੰਨੇ ਵੀਰ ਆਪਣੇ ਵੀਡੀਓ ਦੇਖੀ ਜਾਂਦੇ ਆ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਡਿੱਗਦਾ ਡਿੱਗਦਾ ਬੰਦਾ ਡਿੱਗ ਪੈਂਦਾ ਹੁੰਦਾ ਤੇ ਚੂਲੀ ਚੂਲੀ ਨਾਲ ਕੁਝ ਨਹੀਂ ਹੁੰਦਾ, ਸਮੁੰਦਰ ਭਰ ਜਾਂਦਾ ਹੁੰਦਾ। ਤੇ ਜਿੰਨੀ ਹੋ ਸਕੇ ਉਨੀ ਇਹ ਕਿਸਾਨ ਵੀਰ ਦੀ ਸਹਾਇਤਾ ਕਰੋ। ਬਾਕੀ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
2 ਕਿੱਲੇ ਸੀਗੇ ਜਿਹੜੇ ਆਪਣੇ ਸੜੇ ਆ?
2 ਕਿੱਲੇ।
ਤੇ ਉਹ ਖੂੰਜੇ ਤੋਂ ਅੱਗ ਲੱਗੀ ਸੀ ਉਧਰਲੇ ਪਾਸਿਓਂ?
ਖੂੰਜੇ ਤੋਂ, ਹਾਂ ਜੀ, ਉਧਰ।
ਠੀਕ ਹੈ। 2 ਕਿੱਲੇ ਸੀਗੇ ਜੀ। ਇੱਕ ਵਾਰ ਨੇੜੇ ਆ ਕੇ ਦਿਖਾ ਦਈਏ। ਇੱਧਰਲੇ ਪਾਸੇ ਦੇਖੋ ਬੱਲੀਆਂ, ਜਿਵੇਂ ਕਹਿ ਦਈਏ ਕਣਕ ਸੀ, ਕੱਖ ਹੀ ਨਹੀਂ ਬਚਿਆ ਜਮਾਂ। 2 ਕਿੱਲੇ ਜ਼ਮੀਨ ਦੇ ਸੀਗੇ, ਬਾਕੀ ਜਿਹੜਾ ਪਰਿਵਾਰ ਦਾ ਗੁਜ਼ਾਰਾ ਗਾ ਇਹਦੇ ਇਸੇ ਸਿਰ ਤੋਂ ਹੀ ਹੁੰਦਾ ਸੀ। ਤੁਹਾਨੂੰ ਪਤਾ ਵੀ ਕਿਸਾਨ ਆ ਜਿਹੜਾ, ਇਹਦੀ ਸਾਰੀ ਰੋਜੀ ਰੋਟੀ ਤੇ ਸਾਰਾ ਸਰਕਲ ਪਰਿਵਾਰ ਦਾ ਇੱਕ ਫਸਲ ਦੇ ਉੱਤੇ ਜੁੜਿਆ ਹੁੰਦਾ। ਜੇ ਸਾਲ ਦੀ ਉਹ ਖਰਾਬ ਹੋ ਜੇ, ਉਹ ਜਮਾਂ ਇੱਕ ਵਾਰੀ ਡਿੱਗ ਪੈਂਦਾ, 5-6 ਸਾਲ ਉੱਠਿਆ ਨਹੀਂ ਜਾਂਦਾ ਉਹ ਤੋਂ। ਤੇ ਥੋੜ੍ਹੇ ਥੋੜ੍ਹੇ ਨਾਲ, ਤੁਹਾਡੇ ਇੱਕ ਸ਼ੇਅਰ ਦੇ ਨਾਲ 100-100, 500-500, 1000-1000, ਇੰਨੇ ਨਾਲ ਇਹ ਕਿਸਾਨ ਵੀਰ ਦੀ ਸਹਾਇਤਾ ਹੋ ਜੂ। ਅਸੀਂ ਇਹ ਨਹੀਂ ਕਹਿੰਦੇ ਵੀ ਬਾਹਲਾ, ਅਸੀਂ ਗੱਲ ਸਿਰਫ ਇੰਨੀ ਕਹਿੰਦੇ ਆ ਵੀ ਜਿੰਨੇ ਕੁ ਦੀ ਇਹ ਕਿਸਾਨ ਵੀਰ ਦੀ ਫਸਲ ਇੱਥੋਂ ਨਿਕਲਣੀ ਸੀ, ਸਿਰਫ ਓਨੀ ਕੁ ਸਹਾਇਤਾ ਹੋ ਜੇ, ਸੋ ਬਹੁਤ ਵਧੀਆ ਹੋ ਜੂਗਾ। ਤੇ ਜਿੱਥੇ ਤੁਹਾਡੀ 60 ਮਣ ਕਣਕ ਨਿਕਲੀ ਆ, ਐ ਮੰਨ ਲਓ ਵੀ 50 ਮਣ ਨਿਕਲ ਗਈ, 55 ਮਣ ਨਿਕਲ ਗਈ। ਬਾਕੀ ਇਹ ਕਿਸਾਨ ਵੀਰਾਂ ਦਾ ਆਪਾਂ ਸਿੱਧਾ ਡਾਇਰੈਕਟ ਤੁਹਾਨੂੰ ਨੰਬਰ ਦਵਾਂਗੇ, ਕੋਈ ਸਾਡੇ ਚੈਨਲ ਦਾ ਨੰਬਰ ਨਹੀਂ, ਵੀਰ ਦਾ ਸਿੱਧਾ ਨੰਬਰ ਦਵਾਂਗੇ। ਕਿੰਨਾ ਮੋਬਾਈਲ ਨੰਬਰ ਆ ਜੀ ਆਪਣਾ?
62847।
62847।
18063।
18063। ਇਹ ਨੰਬਰ ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਇਸੇ ਨੰਬਰ ਤੇ ਵੀਰਾਂ ਦਾ ਗੂਗਲ ਪੇ, ਫੋਨ ਪੇ ਸਾਰਾ ਕੁਝ ਚੱਲਦਾ। ਤੇ ਇੱਕ ਵਾਰੀ ਤੁਹਾਨੂੰ ਕੈਮਰਾ ਮਾਰ ਕੇ ਹੇਠਾਂ ਤੋਂ ਵੀ ਦਿਖਾ ਦਿੰਦੇ ਆ। ਆਹ ਦੇਖੋ ਮਿੱਤਰੋ, ਪੂਰੇ ਸਾਲ ਦੀ ਮਿਹਨਤ ਕਿਸਾਨ ਵੀਰ ਦੀ ਆਹ ਪਈ ਹੈ ਇੱਧਰਲੇ ਪਾਸੇ ਤੁਸੀਂ। ਆਹ ਬੱਲੀਆਂ ਬੁੱਲੀਆਂ ਦੇਖੋ ਮਿੱਤਰੋ, ਸਾਰੀ ਫਸਲ ਆ ਜਿਹੜੀ ਸੜ ਕੇ ਸੁਆਹ ਹੋ ਗਈ। ਇੱਕ ਵਾਰ ਤਾਂ ਜਿਵੇਂ ਕਹਿ ਦਈਏ ਪਰਿਵਾਰ ਦਾ ਜਮਾਂ ਮਰਨ ਹੋ ਜਾਂਦਾ ਹੁੰਦਾ ਜਦੋਂ ਸੜ ਜੇ ਫਸਲ। ਆਹ 2 ਕਿੱਲੇ ਵਾਹਣ ਦੇ ਇੱਧਰ ਮੱਚਿਆ ਜੀ, ਬਾਕੀ ਰਕਬਾ ਇੱਧਰਲੇ ਪਾਸੇ ਆ, ਉਹ ਦੂਰ ਤੱਕ ਤੁਹਾਨੂੰ ਜਿੰਨਾ ਦੀਂਹਦਾ ਸਾਰੀ ਫਸਲ ਸੜ ਗਈ। ਤੇ ਇੱਧਰਲੇ ਪਾਸੇ ਟਾਂਗਰ ਸੀ ਤੇ ਇੱਧਰ 2 ਕਿੱਲਿਆਂ ਤੋਂ ਪਲੱਸ ਸੀਗਾ ਵੀਰ ਦਾ ਵਾਹਣ ਤੇ ਠੇਕੇ ਤੇ ਲੈ ਕੇ ਵੀਰ ਹੋਣੀ ਗੁਜ਼ਾਰਾ ਕਰਦੇ ਆ। ਨੰਬਰ ਇਹਨਾਂ ਦਾ ਆਪਾਂ ਸਕਰੀਨ ਦੇ ਉੱਤੇ ਲਾਤਾ, ਸੋ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇੰਨੀ ਕੁ ਸ਼ੇਅਰ ਕਰ ਦਿਓ ਵੀ ਇਹ ਪਰਿਵਾਰ ਦੁਬਾਰੇ ਖੜਾ ਹੋ ਜੇ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਧੰਨਵਾਦ ਜੀ।